ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਸਾਡਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਇੱਕਦਮ ਪੰਜਾਬੀ ਸਟਾਈਲ ਖੀਰ। ਬਹੁਤ ਹੀ ਤਿਉਹਾਰ ਆ ਰਿਹਾ, ਸਾਉਣ ਦਾ ਮਹੀਨਾ ਵੀ ਚੱਲ ਰਿਹਾ, ਬਹੁਤ ਹੀ ਜ਼ਿਆਦਾ ਪਰਫੈਕਟ ਟਿਪਸ ਐਂਡ ਟ੍ਰਿਕਸ ਦੇ ਨਾਲ ਖੀਰ ਬਣਾਵਾਂਗੇ। ਇੰਨੀ ਜ਼ਿਆਦਾ ਵਧੀਆ ਬਣੂਗੀ, ਬਿਨਾਂ ਮਾਵੇ ਖੋਏ ਤੋਂ, ਮਿਲਕ ਪਾਊਡਰ ਤੋਂ, ਕੋਈ ਵੀ ਇੱਦਾਂ ਦੀ ਚੀਜ਼ ਤੋਂ ਬਹੁਤ ਹੀ ਵਧੀਆ ਬਣੂਗੀ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਸਭ ਤੋਂ ਪਹਿਲਾਂ ਖੀਰ ਬਣਾਉਣ ਦਾ ਉਹ ਹੁੰਦਾ ਆ ਕਿ ਆਪਾਂ ਪਤੀਲੇ ਦੇ ਵਿੱਚ ਪਾਣੀ ਜ਼ਰੂਰ ਪਾਉਣਾ, ਨਹੀਂ ਤਾਂ ਖੀਰ ਨੀਚੇ ਲੱਗ ਜਾਂਦੀ ਆ। ਫਿਰ ਇਹਦੇ ਵਿੱਚ ਆਪਾਂ ਜਿਹੜਾ ਆ ਢਾਈ ਲੀਟਰ ਦੁੱਧ ਪਾਉਣਾ ਆ। ਪਹਿਲਾਂ ਮੈਂ ਇੱਥੇ ਦੋ ਲੀਟਰ ਪਾਇਆ, ਫਿਰ ਮੈਂ ਅੱਧਾ ਲੀਟਰ ਬਾਅਦ 'ਚ ਪਾਉਂਗੀ। ਅਤੇ ਤੁਸੀਂ ਕੋਈ ਵੀ ਦੁੱਧ ਵਰਤ ਸਕਦੇ ਆ, ਗਾਂ ਦਾ, ਮੱਝ ਦਾ, ਕੋਈ ਵੀ। ਅਤੇ ਇਹਨੂੰ ਜਿਹੜਾ ਕੱਚਾ ਹੀ ਲੈਣਾ ਦੁੱਧ ਨੂੰ ਅਤੇ ਇਹਨੂੰ ਇੱਕ ਉਬਾਲਾ ਦਵਾਉਣਾ ਆ ਲਗਾਤਾਰ ਚਲਾਉਂਦੇ ਹੋਏ। ਅਤੇ ਇੱਕ ਉਬਾਲਾ ਆਉਣ ਤੋਂ ਬਾਅਦ 'ਚ ਇਹਦੇ ਵਿੱਚ ਭਿੱਜੇ ਹੋਏ ਚੌਲ ਪਾਉਣੇ ਆ, ਜਿਨ੍ਹਾਂ ਨੂੰ ਮੈਂ ਇੱਕ ਤੋਂ ਦੋ ਘੰਟੇ ਲਈ ਭਿਓਤਾ ਸੀਗਾ ਅਤੇ ਫਿਰ ਉਹਦਾ ਮੈਂ ਪਾਣੀ ਕੱਢ ਲਿਆ ਸੀਗਾ। ਅਤੇ ਇਹ ਜਿਹੜੇ ਚੌਲ ਆ ਉਹ ਮੈਂ ਦੋ ਸੌ ਗ੍ਰਾਮ ਚੌਲ ਲਏ ਆ। ਤੁਸੀਂ ਕੋਈ ਵੀ ਚੌਲ ਵਰਤ ਸਕਦੇ ਆ। ਅਤੇ ਇਹਨੂੰ ਹੁਣ ਜਿਹੜਾ ਹੈ ਉਹ ਘੱਟ ਤੋਂ ਮੀਡੀਅਮ ਗੈਸ, ਮਤਲਬ ਦੋਨਾਂ ਦੇ ਵਿੱਚ ਰੱਖਦੇ ਹੋਏ ਇਹਨੂੰ ਆਪਾਂ ਜਿਹੜਾ ਪਕਾਉਣਾ ਆ, ਬਸ ਨੀਚੇ ਲੱਗਣ ਨਹੀਂ ਦੇਣਾ, ਇਹਨੂੰ ਲਗਾਤਾਰ ਜਿਹੜਾ ਵਿੱਚ ਵਿੱਚ ਚਲਾਉਂਦੇ ਰਹਿਣਾ ਆ। ਅਤੇ ਇਹਨੂੰ ਜਿਹੜਾ ਆਪਾਂ ਹੌਲੀ ਹੌਲੀ ਗਾੜਾ ਕਰਨਾ ਆ। ਇਹ ਦੇਖੋ, ਇਸ ਤਰੀਕੇ ਦਾ ਹੋ ਗਿਆ ਹੁਣ। ਹੁਣ ਮੈਨੂੰ ਇਹਦੇ ਵਿੱਚ ਦੁੱਧ ਪਾਉਣ ਦੀ ਜਿਹੜੀ ਆ ਨੀਡ ਲੱਗ ਰਹੀ ਆ। ਕਈ ਵਾਰੀ ਕੀ ਹੁੰਦਾ ਹੈ, ਆਪਾਂ ਨੂੰ ਖੀਰ ਇੱਦਾਂ ਦੀ ਹੀ ਖਾਣੀ ਪਸੰਦ ਹੁੰਦੀ ਹੈ, ਕਈ ਵਾਰੀ ਥੋੜ੍ਹੀ ਹੋਰ ਦੁੱਧ ਵਾਲੀ ਵਧੀਆ ਲੱਗਦੀ ਆ। ਸੋ ਇਸ ਲਈ ਮੈਂ ਹੋਰ ਦੁੱਧ ਪਾ ਰਹੀ ਹਾਂ। ਨਹੀਂ ਤਾਂ ਤੁਸੀਂ ਕੀ ਆ, ਸੌ ਗ੍ਰਾਮ ਦੇ ਵਿੱਚ ਇੱਕ ਲੀਟਰ ਦੁੱਧ ਜਿਹੜਾ ਹੈ ਲੱਗਦਾ ਹੈ ਨੋਰਮਲੀ, ਪਰ ਨਹੀਂ ਤਾਂ ਤੁਸੀਂ ਵੱਧ ਵੀ ਪਾ ਸਕਦੇ ਆ। ਮੈਂ ਇੱਥੇ ਪੂਰਾ ਢਾਈ ਲੀਟਰ ਦੁੱਧ ਪਾਇਆ ਆ ਅਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਖੀਰ। ਇਹਨੂੰ ਲਗਾਤਾਰ ਆਪਾਂ ਚਲਾਉਂਦੇ ਜਾਣਾ ਹੈ ਅਤੇ ਇਹਨੂੰ ਪਕਾਉਂਦੇ ਜਾਣਾ ਆ। ਇਹ ਦੇਖੋ, ਲਗਾਤਾਰ ਚਲਾਉਣਾ ਹੈ, ਬਿਲਕੁਲ ਵੀ ਨੀਚੇ ਨਹੀਂ ਲੱਗਦੀ। ਆਪਾਂ ਨੂੰ ਕੋਈ ਵੀ ਨੋਨ ਸਟਿਕ ਭਾਂਡੇ ਦੀ ਜ਼ਰੂਰਤ ਨਹੀਂ ਹੈਗੀ। ਇਹ ਦੇਖੋ, ਜਿਹੜੀ ਉੱਪਰ ਮਲਾਈ ਆ ਰਹੀ ਹੈ, ਉਹਨੂੰ ਵੀ ਆਪਾਂ ਨਾਲ ਹੀ ਇਹਦੇ ਵਿੱਚ ਮਿਕਸ ਕਰਦੇ ਜਾਣਾ ਆ। ਅਤੇ ਦੇਖੋ ਕਿੰਨੀ ਗਾੜ੍ਹੀ ਹੋ ਚੁੱਕੀ ਹੈ ਹੁਣ। ਹੁਣ ਇਹਦੇ ਇਸ ਟਾਈਮ 'ਤੇ ਜਿਹੜਾ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਖੰਡ ਮੈਂ ਇੱਥੇ ਡੇਢ ਸੌ ਗ੍ਰਾਮ ਪਾ ਰਹੀ ਹਾਂ, ਜੋ ਕਿ ਪਰਫੈਕਟ ਮਿੱਠਾ ਹੁੰਦਾ ਹੈ। ਜੇ ਤੁਸੀਂ ਵੱਧ ਘੱਟ ਕਰਨਾ ਚਾਹੋ ਆਪਦੇ ਸਵਾਦ ਅਨੁਸਾਰ ਕਰ ਸਕਦੇ ਆ। ਫਿਰ ਇਹਨੂੰ ਥੋੜ੍ਹਾ ਟਾਈਮ ਹੋਰ ਪਕਾਉਣਾ ਹੈ, ਥੋੜ੍ਹਾ ਇਲਾਇਚੀ ਪਾਊਡਰ ਪਾਉਣਾ, ਜਿੰਨਾ ਹੋਰ ਵੀ ਵਧੀਆ ਸਵਾਦ ਹੋ ਜਾਂਦਾ ਹੈ। ਜੇ ਨਹੀਂ ਪਸੰਦ ਤਾਂ ਸਕਿਪ ਕਰ ਸਕਦੇ ਆ। ਅਤੇ ਇਹਨੂੰ ਜਿਹੜਾ ਆ ਇੱਦਾਂ ਪਰਫੈਕਟ ਪਕਾਉਣ ਤੋਂ ਬਾਅਦ 'ਚੋਂ ਗੈਸ ਨੂੰ ਕਰ ਦੇਣਾ ਬੰਦ ਅਤੇ ਇਹਨੂੰ ਕਰਨਾ ਠੰਡਾ ਠੰਡਾ ਸਰਵ। ਉੱਪਰੋਂ ਪਾਉਣੇ ਆ ਡਰਾਈ ਫਰੂਟਸ। ਆਪਣੀ ਬਹੁਤ ਹੀ ਟੇਸਟੀ ਲਾਜਵਾਬ ਵਾਲੀ ਖੀਰ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਜ਼ ਦੇ ਲਈ। ਬਹੁਤ ਬਹੁਤ ਧੰਨਵਾਦ ਜੀ।